ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋ ਮੁੱਦਿਆਂ ਤੇ ਗੱਲ ਕਰਾਂਗੇ। ਇੱਕ ਤਾਂ ਉਹ ਲੀਡਰਾਂ ਦੀ ਗੱਲ ਕਰਾਂਗੇ, ਵੀਡੀਓ ਸਮੇਤ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ ਵੀ ਰੱਖ ਲਾ ਉਹ ਲੀਡਰ ਜਿਹੜੇ ਚੁੱਪ ਕਰ ਗਏ। ਉਹ ਕੁਲਵਿੰਦਰ ਕੌਰ ਜਿਹੜੀ ਆਰਮੀ 'ਚ ਕੁੜੀ ਸੀ, ਜਿਹੜਾ ਨੇ ਲੱਪੜ ਮਾਰਿਆ ਸੀ ਕੰਗਣਾ ਰਾਣਾਵਤ ਦੇ, ਤੇ ਕਿਸੇ ਨੇ ਨਹੀਂ ਬੋਲੇ, ਨਾ ਕਾਂਗਰਸ ਦਾ ਪ੍ਰਧਾਨ ਬੋਲਿਆ ਰਾਜਾ ਵੜਿੰਗ, ਤੇ ਨਾ ਪ੍ਰਤਾਪ ਸਿੰਘ ਬਾਜਵਾ ਬੋਲਿਆ ਕਾਂਗਰਸ ਦਾ, ਤੇ ਨਾ ਸ਼੍ਰੋਮਣੀ ਅਕਾਲੀ ਦਲ 'ਚੋਂ ਕੋਈ ਬੋਲਿਆ। ਕੋਈ ਪਾਰਟੀ ਦੇ ਬੰਦੇ, ਐਮਐਲਏ, ਐਮਪੀ ਕੋਈ ਨਹੀਂ ਬੋਲੇ, ਠੀਕ ਹੈ ਨਾ? ਸਾਰੇ ਚੁੱਪ ਕਰ ਗਏ। ਸਿਰਫ ਇਹਨਾਂ ਨੂੰ ਐ ਸੈਂਟਰ ਦੀਆਂ ਏਜੰਸੀਆਂ ਸਾਡੇ ਤੇ ਨਾ ਪੈ ਜਾਣ, ਹਜੇ ਤਾਂ ਐਮਪੀ ਬਣੇ ਹੀ ਆ ਤੇ ਪਹਿਲਾਂ ਨਾ ਕਿਤੇ ਚੱਕ ਲੈਣ। ਤੇ ਐਮਐਲਏ ਵੀ ਡਰਦੇ ਆ ਪੰਜਾਬ ਦੇ, ਠੀਕ ਆ? ਮੈਂ ਸਿੱਧੀ ਜਿਹੀ ਗੱਲ ਦੱਸਦਾ, ਪੰਜਾਬ ਦੇ ਜਿੰਨੇ ਵੀ ਐਮਐਲਏ ਸਾਰੇ ਮੋਕ ਮਾਰਦੇ ਆ, ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਗਈਆਂ, ਬੋਲੇ ਹੀ ਨਹੀਂ ਇਹ, ਠੀਕ ਹੈ ਨਾ? ਵੀਡੀਓ ਦੇਖੋ।
ये बैठी थी वहाँ पे, मेरी माँ बैठी थी उस टाइम जब इसने बयान दिया था।
ਹਾਂਜੀ, ਦੱਸੋ, ਇਸ ਕੁੜੀ ਨੇ ਐਡਾ ਕੀ, ਇਹਨੂੰ ਪਹਿਲਾਂ ਮੰਨ ਕੇ ਚੱਲ ਪ੍ਰਕੋਪ ਕੀਆ ਹੁਆ, ਪਹਿਲਾਂ ਮੰਨ ਕੇ ਚੱਲ ਛੇੜਿਆ ਹੋਊਗਾ, ਪੰਜਾਬੀ 'ਚ ਮੈਂ ਦੱਸ ਦਿੰਦਾ, ਪਹਿਲਾਂ ਇਹਨੂੰ ਛੇੜਿਆ ਹੋਊਗਾ, ਵਹਿਬਤਾਂ ਕੀਤੀਆਂ ਹੋਣਗੀਆਂ ਕੰਗਣਾ ਰਾਣਾਵਤ ਨੇ। ਮੰਨ ਕੇ ਚੱਲ ਜਿਹੜੀ 8 ਬੈਚ ਦੀ ਕੁੜੀ ਆ, ਮੰਨ ਕੇ ਚੱਲ 2008 ਦੀ ਲੱਗੀ ਹੋਈ, 16 ਸਾਲ ਸਰਵਿਸ ਹੋ ਗਏ, 16-17 ਸਾਲ ਸਰਵਿਸ ਨੂੰ ਹੋ ਗਏ। ਇਦੋਂ ਪਹਿਲਾਂ ਤਾਂ ਉਹ ਘਬਰਾਈ ਨਹੀਂ, ਇਦੋਂ ਪਹਿਲਾਂ ਤਾਂ ਰੱਖ ਲੈ ਕਿਸੇ ਤੇ ਗੁੱਸਾ ਨਹੀਂ ਆਇਆ, ਅੱਜ ਕਿਉਂ ਗੁੱਸਾ ਆਇਆ ਇਹਨੂੰ? ਪਹਿਲਾਂ ਮੰਨ ਕੇ ਚੱਲ ਹੁਸ਼ਿਆਰਾਂ ਦੇ ਵਿੱਚ ਵਹਿਬਤਾਂ ਕੀਤੀਆਂ ਹੋਣਗੀਆਂ, ਫੇਰ ਉਹਨੂੰ ਗੁੱਸਾ ਆਇਆ ਹੋਊਗਾ, ਠੀਕ ਹੈ ਨਾ? ਵਿਚਲੀ ਗੱਲ ਕੌਣ ਦਿਖਾਉਂਦੇ ਆ? ਨਾਲੇ ਜਿਹੜਾ ਗੋਦੀ ਮੀਡੀਆ ਉਹ ਤਾਂ ਕਦੇ ਨਾ ਦੱਸੂਗਾ ਵੀ ਐਂ ਕਰਕੇ ਪਹਿਲਾਂ ਤਾਂ ਕੰਗਣਾ ਰਾਣਾਵਤ ਨੇ ਆਹ ਗੱਲ ਕੀਤੀ ਹੈ, ਕਿਉਂਕਿ ਮੌਕੇ ਦੀ ਐਮਪੀ ਹੈ ਤੇ ਬੀਜੇਪੀ ਦੀ ਸਰਕਾਰ ਬਣਨ ਵਾਲੀ ਹੈ ਤੇ ਮੀਡੀਆ ਤਾਂ ਗੋਦ 'ਚ ਹੀ ਬੈਠਾ ਹਜੇ ਤੱਕ, ਤਾਂ ਕਰਕੇ ਉਹ ਕਿਉਂ ਦੱਸੂਗਾ? ਜੇ ਗੱਲ ਬਾਹਰ ਆਉਣ ਵਾਲੀ ਹਜੇ ਬਾਕੀ ਹੈ, ਫੇਰ ਗੱਲ ਹੋਊਗੀ। ਤੇ ਪੰਜਾਬ ਦੇ ਜਿਹੜੇ ਲੀਡਰ ਬੇਸ਼ਰਮ, ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਬਣਨ ਨੂੰ ਫਿਰਦਾ ਪੰਜਾਬ ਦਾ, ਇਹਦੇ ਲੱਖ ਦੀ ਲਾਹਨਤ, ਲੱਖ ਦੀ ਲਾਹਨਤ ਭੇਜਦਾ, ਇੱਕ ਵੀ ਬਿਆਨ ਦਿੱਤਾ ਹੋਵੇ। ਰਾਜਾ ਵੜਿੰਗ ਤਾਂ ਰੱਖ ਲਾ ਮੁੱਖ ਮੰਤਰੀ ਭਗਵੰਤ ਮਾਨ ਤੋਂ ਡਰ ਜਾਂਦਾ, ਜਦੋਂ ਬੱਸਾਂ ਦੀਆਂ ਬਾਡੀਆਂ ਦੀ ਗੱਲ ਕਰਨ ਲੱਗ ਜੇ, ਉਦੋਂ ਮੋਕ ਮਾਰਨ ਲੱਗ ਜਾਂਦਾ, ਠੀਕ ਹੈ ਨਾ? ਐਡੇ ਤਾਂ ਇਹ ਡਰੋਕਲ ਹੈ। ਕਿਸੇ ਵੀ ਪਾਰਟੀ ਦੇ ਕਿਸੇ ਵੀ ਰੱਖ ਲਾ ਬੰਦੇ ਨੇ, ਮੈਨੂੰ ਲੱਗਦਾ ਹਰਸਿਮਰਤ ਕੌਰ ਬਾਦਲ ਨੇ ਜ਼ਰੂਰ ਬਿਆਨ ਦਿੱਤਾ ਹੈ, ਉਹ ਵੀ ਗੋਲ ਮੋਲ ਜਿਹਾ ਦਿੱਤਾ, ਪੂਰਾ ਐ ਨਹੀਂ ਸਿੱਧਾ ਦਿੱਤਾ ਹੋਵੇ ਉਹਨੇ ਬਿਆਨ, ਠੀਕ ਹੈ ਨਾ? ਤੇ ਨਹੀਂ ਸਾਰੇ ਚੁੱਪ ਹੈ। ਤੇ ਇੱਕ ਬੰਦਾ ਜ਼ਰੂਰ ਬੋਲੀ ਜਾਂਦਾ ਹੈ, ਮੈਂ ਦੱਸ ਦੂੰਗਾ, ਸਰਬਜੀਤ ਸਿੰਘ ਖਾਲਸਾ। ਤੁਸੀਂ ਫਰੀਦਕੋਟ ਵਾਲਿਓ ਬਹੁਤ ਵਧੀਆ ਕੀਤਾ ਆਜ਼ਾਦ ਬੰਦੇ ਨੂੰ ਜਿਤਾ ਕੇ। ਤੇ ਰੱਖ ਲੈ ਕਰਮਜੀਤ ਅਨਮੋਲ ਨੇ ਤਾਂ ਕਹਿ ਦਿੱਤਾ ਸੀ ਵੀ ਹੁਣ ਮੀਡੀਆ ਵੀ ਹੁਣ ਤਾਂ ਮੇਰਾ ਖਹਿੜਾ ਛੱਡੋ, ਮੈਂ ਤਾਂ ਜਾਣਾ। ਉਹਨੇ ਤਾਂ ਫਿਲਮਾਂ ਹੀ ਬਣਾਉਣੀਆਂ ਹੈ, ਰੱਖ ਲਾ, ਠੀਕ ਹੈ ਨਾ, ਹੋਰ ਕੁਛ ਨਹੀਂ ਕਰਨਾ। ਸਰਬਜੀਤ ਸਿੰਘ ਖਾਲਸਾ ਜ਼ਰੂਰ ਪੰਜਾਬ ਦੇ ਮੁੱਦੇ ਚੱਕੂ ਔਰ ਫਰੀਦਕੋਟ ਖਾਸ ਕਰਕੇ ਤੁਹਾਡੇ ਫਰੀਦਕੋਟ ਵਾਲੇ ਉਹ ਤੁਹਾਡੇ ਚੱਕਿਆ ਕਰੂ ਮੁੱਦੇ। ਉਹ ਕੁੜੀ ਦੇ ਹੱਕ 'ਚ ਵੀ ਬੋਲਿਆ, ਵੀਡੀਓ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਜੋ ਵੀ ਆਪਣੀ ਭੈਣ ਕੁਲਵਿੰਦਰ ਕੌਰ ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ, ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਆ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ੍ਹ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ। ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ। ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਭੈਣ ਕੁਲਵਿੰਦਰ ਕੌਰ ਦੇ ਨਾਲ ਜੋ ਵੀ ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ, ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਾ ਇਹ ਬੰਦਾ, ਰੱਖ ਲਾ ਐਮਪੀ ਦੀ ਸਹੁੰ ਨਹੀਂ ਚੱਕੀ ਤੇ ਰਾਜੇ ਵੜਿੰਗ ਵਰਗੇ ਤਾਂ ਡਰਦੇ ਆ ਇਹਨਾਂ ਨੂੰ, ਐਂ ਆ ਵੀ ਅਜੇ ਐਮਪੀ ਦੀ ਸਹੁੰ ਤਾਂ ਚੱਕੀ ਨਹੀਂ ਤੇ ਕਿਤੇ ਪਹਿਲਾਂ ਹੀ ਸਾਡੀ ਇਸ ਚੀਜ਼ ਤੇ ਵੋਟਾਂ ਕੈਂਸਲ ਕਰ ਦੇਣ ਵੀ ਅਸੀਂ ਇਹ ਜਿਹੇ ਮੁੱਦੇ 'ਚ ਬੋਲ ਪਏ ਤਾਂ ਮੋਕ ਮਾਰਦੇ ਆ। ਤੇ ਉਹ ਰੱਖ ਲਾ ਸਰਬਜੀਤ ਸਿੰਘ ਖਾਲਸਾ, ਕੋਈ ਡਰ ਨਹੀਂ ਉਹਨੂੰ ਐਮਪੀ ਕੈਂਸਲ ਹੋਣ ਦਾ, ਠੀਕ ਹੈ ਨਾ, ਵੀ ਮੇਰੀ ਰੱਦ ਹੋ ਜਾਊਗਾ, ਵੀ ਮੇਰੀ ਸੀਟ ਰੱਦ ਨਾ ਹੋ ਜੇ, ਉਹਨੂੰ ਕੋਈ ਡਰ ਨਹੀਂ। ਇਹ ਜਿਹੇ ਬੰਦਿਆਂ ਨੂੰ ਚੁਣਿਆ ਕਰੋ। ਰੱਖ ਲਾ ਪਾਰਟੀਆਂ ਦੇ ਵਿੱਚ ਵੀ ਬੈਠੇ ਆ, ਰੱਖ ਲਾ ਸੁਖਪਾਲ ਸਿੰਘ ਖਹਿਰੇ ਵਰਗੇ, ਰੱਖ ਲਾ ਚਰਨਜੀਤ ਸਿੰਘ ਚੰਨੀ। ਜੇ ਕਾਂਗਰਸ ਨੇ ਗਾਂਹ ਨੂੰ ਰੱਖ ਲਾ ਮੁੱਖ ਮੰਤਰੀ ਦਾ ਚਿਹਰਾ ਪ੍ਰਤਾਪ ਸਿੰਘ ਬਾਜਵੇ ਵਰਗਿਆਂ ਨੂੰ ਤੇ ਇਹਨੂੰ ਰਾਜਾ ਵੜਿੰਗ ਵਰਗਿਆਂ ਨੂੰ ਨਾ ਬਣਾਇਆ ਤੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ, ਮੈਂ ਸਪੋਰਟ, ਦਿਲੋਂ ਸਪੋਰਟ ਕਰੂੰਗਾ, ਵੀਡੀਓ ਬਣਾ ਕੇ ਵੀ ਸਪੋਰਟ ਕਰੂੰਗਾ। ਇਹ ਜਿਹੇ ਬੰਦੇ ਚਾਹੀਦੇ ਆਪਾਂ ਨੂੰ। ਧੰਨਵਾਦ, ਸਤਿ ਸ੍ਰੀ ਅਕਾਲ।